ਆ ਲੈ।
ਲਿਫਟ ਦਾ ਹੀ ਦਰਵਾਜ਼ਾ ਨਹੀਂ ਹੈਗਾ ਵੀਰੇ, ਪਹਿਲੀ ਗੱਲ ਤਾਂ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈ।
ਇਹ ਤਾਂ ਬਹੁਤ ਵੀ ਇੱਥੇ ਬੰਦਾ ਕੋਈ ਫਸ ਜਾਵੇ ਕਿਵੇਂ? ਇਹ ਤਰੀਕਾ ਮੁਲਾਇਮ ਹੋਣੀ ਚਾਹੀਦੀ ਲਿਫਟ।
ਲਿਫਟ ਦਾ ਦਰਵਾਜ਼ਾ ਵੀ ਨਹੀਂ ਹੈਗਾ, ਪਲੱਸ ਕੰਟਰੋਲ ਬਾਹਰ ਆ, ਉਹ ਦੋਨੋਂ ਚੀਜ਼ਾਂ ਖਰਾਬ ਹੋ ਗਈਆਂ। ਲਿਫਟ ਅੜ ਗਈ। ਜਦੋਂ ਸਮਾਨ ਬ੍ਰੇਕ ਹੋ ਗਿਆ ਲਿਫਟ ਦੇ ਖਿੱਚਣ ਕਰਕੇ, ਫਿਰ ਉੱਪਰੋਂ ਸੱਤਵੀਂ ਮੰਜ਼ਿਲ ਤੋਂ ਅਸੀਂ ਸਿੱਧੇ ਜਾ ਕੇ ਜ਼ਮੀਨ ਤੇ ਡਿੱਗੇ।
ਸਟਾਰਟ ਕਰਨੀ ਹੈ ਨਾ, ਜਿੰਨੇ ਵੀ ਫਲੋਰ ਤੇ ਜਾਣਾ, ਤੁਸੀਂ ਔਨ ਕਰਨੀ ਹੈ ਤੇ ਛਾਲ ਮਾਰ ਕੇ ਚੜ੍ਹਨਾ, ਛਾਲ ਮਾਰ ਕੇ ਚੜ੍ਹਨਾ ਤੇ
ਛਾਲ ਮਾਰ ਕੇ ਉਤਰਨਾ ਪੈਣਾ ਤੁਹਾਨੂੰ।
एक्चुअली वो है सर्विस लिफ्ट, जैसे सिलेंडर हो गया, जो हमारा राशन आता है या कूड़ा नीचे जाता है, उस चीज़ के लिए वो लिफ्ट।
ਅਸੀਂ 1 ਘੰਟੇ ਤੋਂ ਵੱਧ ਉੱਥੇ ਰੌਲਾ ਪਾਇਆ, ਚੀਕਾਂ ਮਾਰੀਆਂ ਦੋਨੇ ਜਣਿਆਂ ਨੇ ਲਿਫਟ ਦੇ ਅੰਦਰ ਪਿਆ ਨੇ, ਪਰ ਸਾਨੂੰ ਸਵਾ ਘੰਟਾ ਉਹਨਾਂ ਨੇ ਕੋਈ ਕਿਸੇ ਤਰ੍ਹਾਂ ਦੀ ਫਸਟ ਏਡ ਦਾ ਕੋਈ ਬੰਦਾ ਵੀ ਨਹੀਂ ਆ ਕੇ ਸਾਨੂੰ ਪੁੱਛਿਆ ਵੀ ਇਹਨੂੰ ਬਾਹਰ ਹੀ ਕੱਢ ਦਈਏ ਅਸੀਂ।
ਫਿਰ ਅੱਧੇ ਪੌਣੇ ਘੰਟੇ ਬਾਅਦ ਇੱਕ ਕੋਈ ਬੰਦਾ ਆਇਆ ਬਾਹਰੋਂ, ਜਿਹਨੇ ਚੀਕਾਂ ਸੁਣੀਆਂ। ਉਹਨੇ ਦੇਖਿਆ ਕਿ ਇੱਕ ਮੁੰਡਾ ਇੱਥੇ ਡਿੱਗਿਆ ਪਿਆ ਸੀਗਾ ਤੇ ਦੂਜੇ ਜਿਹੜੇ ਭਾਜੀ ਸੀ ਸਾਡੇ, ਲਵਲੀ ਭਾਜੀ, ਉਹ ਥੱਲੇ ਲਿਫਟ 'ਚ ਸੀਗੇ।
ਉਹਨਾਂ ਦੇ ਸਟਾਫ ਮੈਨੂੰ ਆ ਕੇ ਸਵਾ ਘੰਟਾ ਬਾਹਰ ਇਹੀ ਦੇਖਦਾ ਰਿਹਾ ਵੀ ਮੈਂ ਲਿਫਟ 'ਚ ਡਿੱਗਿਆ ਹੋਇਆ ਔਰ ਹੱਥ ਪੈਰ ਮੇਰੇ ਤੇ ਮੇਰੇ ਬੰਦੇ ਦੇ ਟੁੱਟੇ ਹੋਏ ਆ। ਅਸੀਂ ਮੂਵ ਵੀ ਨਹੀਂ ਕਰ ਸਕਦੇ ਵੀ ਅਸੀਂ ਲਿਫਟ 'ਚੋਂ ਆਪ ਬਾਹਰ ਆ ਸਕੀਏ। ਟੁੱਟੀ ਹੋਈ ਲਿਫਟ 'ਚ ਥੱਲੇ ਡਿੱਗੇ ਰਹੇ ਅਸੀਂ। 1 ਘੰਟੇ ਤੋਂ ਬਾਅਦ ਅਸੀਂ ਉਹ ਸਮਾਂ ਬਤੀਤ ਕੀਤਾ ਆਪਣੇ ਆਪ ਤੇ।
रहा भी मैं 1.5 घंटा वहाँ तड़पता रहा, चीखता रहा, किसी ने नहीं सुना। स्टाफ वाले लोग वहाँ पर पहुँचे थे, लेकिन वो देखते रहे भी, किसी ने कोई हेल्प नहीं की, फर्स्ट एड नहीं दिया कुछ।
ਉਹ ਕਹਿੰਦੇ ਜੀ ਰਿਕਾਰਡ ਸਾਡੇ ਕੋਲ ਕੋਈ ਹੈ ਨਹੀਂਗਾ, ਸਾਡੀ ਸਰਵਿਸ ਲਿਫਟ ਹੈਗੀ ਹੈ। ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹਨੂੰ ਕੋਈ ਮੇਨਟੇਨੈਂਸ ਕਰਾਉਂਦੇ ਹੋ? ਉਹ ਕਹਿੰਦੇ ਸਾਨੂੰ ਕੋਈ ਨੌਲੇਜ ਨਹੀਂ ਹੈਗੀ ਇਹਦੀ, ਨਾ ਉਹਨਾਂ ਕੋਲ ਕੋਈ ਰਿਕਾਰਡ ਸੀ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਅੱਜ ਅਸੀਂ Ludhiana ਦੇ ਫਿਰੋਜ਼ਪੁਰ ਰੋਡ ਤੇ ਇੱਕ ਪੈਂਟ ਹਾਊਸ ਵਿੱਚ ਖੜੇ ਹਾਂ, ਜਿੱਥੇ ਬੇਸਮੈਂਟ ਦੇ ਵਿੱਚ ਇੱਕ ਜਿਹੜੀ ਲਿਫਟ ਹੈ, ਕੱਲ ਸ਼ਾਮ ਉਹ ਸੱਤਵੀਂ ਮੰਜ਼ਲ ਤੋਂ ਥੱਲੇ ਡਿੱਗਦੀ ਹੈ, ਜਿਹਦੇ ਵਿੱਚ ਦੋ ਨੌਜਵਾਨ ਜਿਹੜੇ ਹੈਗੇ ਆ ਗੰਭੀਰ ਰੂਪ ਵਿੱਚ ਘਾਇਲ ਹੋ ਜਾਂਦੇ ਨੇ, ਜ਼ਖਮੀ ਹੋ ਜਾਂਦੇ ਨੇ। ਪਰ ਇੱਥੇ ਦੇ ਜਿਹੜੇ ਸਟਾਫ ਨੇ, ਉਹਨਾਂ ਨੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਫਸਟ ਏਡ ਜਾਂ ਨਹੀਂ। 1 ਘੰਟਾ ਦੱਸਿਆ ਜਾਂਦਾ ਵੀ 1 ਘੰਟਾ ਜਿਹੜੇ ਹੈਗੇ ਦੋਵੇਂ ਨੌਜਵਾਨ ਉੱਥੇ ਤੜਫਦੇ ਰਹੇ ਨੇ। ਪੂਰੀ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਮੌਜੂਦ ਨੇ ਸਰਦਾਰ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਜੋਤ ਸਿੰਘ ਹੈ ਜੀ।
ਇਹ ਕੱਲ ਕੀ ਮਾਮਲਾ ਹੋਇਆ? ਕੱਲ ਕਿੰਨੇ ਵਜੇ ਦਾ ਮਾਮਲਾ ਸੀ ਤੇ ਹੋਇਆ ਕੀ ਹੈ?
ਇਹ ਕੱਲ 6 ਵਜੇ ਦੇ ਕਰੀਬ ਦਾ ਮਾਮਲਾ ਹੈ ਜੀ। ਲਿਫਟ ਤੋਂ ਦੋ ਆਪਣੇ ਨੌਜਵਾਨ ਜਿਹੜੇ ਮੁੰਡੇ ਸੀ, ਉੱਪਰੋਂ ਥੱਲੇ ਆਪਣਾ ਕੰਮ ਸਮਾਨ ਚੜ੍ਹਾ ਰਹੇ ਸੀਗੇ। ਇੱਕੋ ਦਮ ਕੀ ਹੋਇਆ ਕਿ ਉਹ ਜਦੋਂ ਸਮਾਨ ਲੈ ਕੇ ਜਾ ਰਹੇ ਸੀ, ਲਿਫਟ ਤੇ ਸਮਾਨ ਉਹਨਾਂ ਦਾ ਕੋਈ ਜਿਹੜੇ ਸੀਗੇ ਗਾਡਰ ਜੇ ਉਹ ਸੀਗੇ ਨਾਲ, ਉਹ ਲਿਫਟ ਦੇ ਦਰਵਾਜ਼ੇ ਨਾਲ ਥੋੜ੍ਹਾ ਜਿਹਾ ਅੜਿਆ ਹੋਇਆ। ਉਸ ਤੋਂ ਬਾਅਦ ਇੱਕੋ ਦਮ ਕੀ ਹੋਇਆ, ਜਦੋਂ ਗਾਡਰ ਅੜਿਆ ਤੇ ਲਿਫਟ ਨੇ ਉੱਪਰੋਂ ਆਪਣਾ ਪਤਾ ਨਹੀਂ ਪ੍ਰੈਸ਼ਰ ਛੱਡਿਆ, ਕੀ ਹੋਇਆ ਰੱਬ ਜਾਣੇ ਇਹਨਾਂ ਦੀ ਲਿਫਟ 'ਚ ਕੀ ਨੁਕਸ ਹੈਗੇ ਨੇ। ਉਹ ਇੱਕੋ ਦਮ ਉਹ ਗਾਡਰ ਟੁੱਟਿਆ ਤੇ ਲਿਫਟ ਉੱਪਰੋਂ ਥੱਲੇ ਆਈ ਸਿੱਧਾ ਤੇ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਾ ਕੀ ਹੋਇਆ। ਇਹ ਵਿਚਾਰੇ ਚੀਕਾਂ ਮਾਰਦੇ ਰਹੇ ਪੌਣਾ ਘੰਟਾ ਥੱਲੇ। ਜਦੋਂ ਥੱਲੇ ਪਹੁੰਚੇ, ਫਿਰ ਅੱਧੇ ਪੌਣੇ ਘੰਟੇ ਬਾਅਦ ਇੱਕ ਕੋਈ ਬੰਦਾ ਆਇਆ ਬਾਹਰੋਂ, ਜਿਹਨੇ ਚੀਕਾਂ ਸੁਣੀਆਂ। ਉਹਨੇ ਦੇਖਿਆ ਕਿ ਇੱਕ ਮੁੰਡਾ ਇੱਥੇ ਡਿੱਗਿਆ ਪਿਆ ਸੀਗਾ ਤੇ ਦੂਜੇ ਜਿਹੜੇ ਭਾਜੀ ਸੀ ਸਾਡੇ, ਲਵਲੀ ਭਾਜੀ, ਉਹ ਥੱਲੇ ਲਿਫਟ 'ਚ ਸੀਗੇ।
ਤੇ ਉਹਨਾਂ ਨੇ ਫਿਰ ਰੌਲਾ ਪਾਇਆ ਇੰਨਾ ਜ਼ਿਆਦਾ, ਉਹਨਾਂ ਨੇ ਪਹਿਲੇ ਜਿਹੜਾ ਮੁੰਡਾ ਬਾਹਰ ਡਿੱਗਿਆ ਸੀ ਉਹਨੂੰ ਚੱਕ ਕੇ ਸਾਈਡ ਤੇ ਕੀਤਾ ਅੱਧੇ ਪੌਣੇ ਘੰਟੇ ਬਾਅਦ, ਜਦ ਕਿ ਇੰਨਾ ਤੜਫੇ ਨੇ ਉਹ ਬੰਦੇ, ਉਹਨਾਂ ਦੀ ਪੱਗ ਹਲੇ ਵੀ ਲਿਫਟ 'ਚ ਮੌਜੂਦ ਆ, ਜਦ ਕਿ ਕਿਸੇ ਨੂੰ ਕੋਈ ਫਿਕਰ ਨਹੀਂ ਹੈਗਾ। ਤੇ ਉਸ ਤੋਂ ਬਾਅਦ ਜਦੋਂ ਦੇਖਿਆ ਕਿ ਲਵਲੀ ਭਾਈ ਚੀਕਾਂ ਮਾਰ ਰਹੇ ਨੇ ਤੇ ਉਹਨਾਂ ਨੇ ਚੱਕਿਆ। ਫਿਰ ਲਵਲੀ ਭਾਈ ਦਾ ਕੋਈ ਬੰਦਾ, ਖਾਸ ਬੰਦਾ ਸੀ ਜਿਹਨੇ ਐਂਬੂਲੈਂਸ ਬੁਲਾਈ। ਇਹਨਾਂ ਨੇ ਕੋਈ ਹੈਲਪ ਸਪੋਰਟ ਨਹੀਂ ਕੀਤੀ ਐਂਬੂਲੈਂਸ ਬੁਲਾਉਣ ਦੇ ਵਿੱਚ ਵੀ। ਤੇ ਫਿਰ ਐਂਬੂਲੈਂਸ 'ਚ ਹਸਪੀਟਲ ਪਹੁੰਚੇ ਨੇ, ਜਦੋਂ ਡਾਕਟਰ ਸਾਹਿਬ ਨੇ ਕਿਹਾ ਕਿ ਇਹ ਬਹੁਤ ਗੰਭੀਰ ਨੇ, ਕੋਈ ਵੀ ਇਹਨਾਂ ਦੇ ਬਿਆਨ ਦੇਣ ਦੇ ਉਹ ਸੀਗੇ ਨਹੀਂ ਲਾਇਕ ਉਦੋਂ। ਉਹਨਾਂ ਦੇ ਇਸ ਵੇਲੇ ਬਹੁਤ ਬੁਰਾ ਹਾਲ ਹੈ, ਮਣਕੇ ਤੱਕ ਟੁੱਟ ਗਿਆ, ਗਿੱਟੇ ਵੀ ਦੋਨੋਂ ਉਹਨਾਂ ਦੇ ਕਰੈਕ ਹੋ ਚੁੱਕੇ ਨੇ ਤੇ ਦੂਜੇ ਮੁੰਡੇ ਦੀ ਪਸਲੀਆਂ ਵੀ ਟੁੱਟ ਗਈਆਂ ਨੇ।
ਸਰ, ਕਿਸੇ ਵੀ ਬਿਲਡਿੰਗ ਦੇ ਵਿੱਚ ਜਦੋਂ ਲਿਫਟ ਲਗਾਈ ਜਾਂਦੀ ਹੈ ਤੇ ਉਹਦਾ ਹਰ ਮਹੀਨੇ ਦਾ ਜਿਹੜਾ ਮੇਨਟੇਨੈਂਸ ਹੁੰਦਾ ਆ, ਉਹਦਾ ਰਿਕਾਰਡ ਰੱਖਿਆ ਜਾਂਦਾ ਆ। ਵੀ ਇੱਥੇ ਤੁਸੀਂ ਚੈੱਕ ਕੀਤਾ, ਕੋਈ ਰਿਕਾਰਡ ਇਹਨਾਂ ਦਾ ਸੀਗਾ? ਪਰ ਇਹ ਤਾਂ ਜਿਹੜੀ ਲਿਫਟ ਹੈਗੀ ਹੈ, ਇਹਦਾ ਖਸਤਾ ਹਾਲ ਹੈਗੀ ਹੈ, ਵੈਸੇ ਵੀ ਇਹ ਚੱਲਣ ਦੇ ਲਾਇਕ ਹੈ ਨਹੀਂਗੀ, ਪਰ ਇਹਨੂੰ ਵਰਤੋਂ ਦੇ ਵਿੱਚ ਲਿਆਂਦਾ ਜਾਂਦਾ, ਇਹਨੂੰ ਤਾਂ ਤਾਲੇ ਮਾਰ ਕੇ ਰੱਖਣਾ ਚਾਹੀਦਾ ਸੀ, ਪਰ ਇਹਨਾਂ ਨੇ ਇਹ ਚਾਲੂ ਰੱਖੀ ਹੈ ਤੇ ਇਹਦਾ ਕੋਈ ਰਿਕਾਰਡ ਨਹੀਂ ਰੱਖਿਆ।
ਭਾਜੀ, ਕੱਲ ਪੁੱਛਿਆ ਸੀ, ਕਹਿੰਦੇ ਜਿਹੜੇ ਮੇਨ ਇਹਦੇ ਮਾਲਕ ਨੇ ਉਹ ਤਾਂ ਬੰਬੇ ਬੈਠੇ ਨੇ ਜੀ, ਕੋਈ ਸਚਿਨ ਜੀ ਉਹਨਾਂ ਦਾ ਨਾਮ ਹੈ। ਉਹ ਕਹਿੰਦੇ ਮੈਨੂੰ ਤਾਂ ਵਾਇਰਲ ਹੋਇਆ ਹੋਇਆ, ਮੈਂ ਬਾਹਰ ਆ ਤੇ ਮੈਂ ਉੱਥੇ ਦੇ ਮੈਨੇਜਰ ਨੂੰ ਕਹਿ ਦਿੰਦਾ। ਅਸੀਂ ਇੱਥੇ ਆ ਕੇ ਜਦੋਂ ਪੁਲਿਸ ਵੀ ਆਈ ਸੀਗੀ ਨਾਲ ਤੇ ਮੈਨੇਜਰ ਕੋਈ ਪਤਾ ਨਹੀਂ ਇਹਨਾਂ ਦੇ ਉੱਪਰੋਂ ਇੱਕ ਦੋ ਲੜਕੇ ਹੀ ਆਏ ਆ, ਉਹ ਕਹਿੰਦੇ ਜੀ ਰਿਕਾਰਡ ਸਾਡੇ ਕੋਲ ਕੋਈ ਹੈ ਨਹੀਂਗਾ, ਸਾਡੀ ਸਰਵਿਸ ਲਿਫਟ ਹੈਗੀ ਹੈ। ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹਨੂੰ ਕੋਈ ਮੇਨਟੇਨੈਂਸ ਕਰਾਉਂਦੇ ਹੋ? ਉਹ ਕਹਿੰਦੇ ਸਾਨੂੰ ਕੋਈ ਨੌਲੇਜ ਨਹੀਂ ਹੈਗੀ ਇਹਦੀ, ਨਾ ਉਹਨਾਂ ਕੋਲ ਕੋਈ ਰਿਕਾਰਡ ਸੀਗਾ।
ਸੋ ਵੱਡੀ ਗੱਲ ਇਹ ਹੈ ਕਿਉਂਕਿ ਕੋਈ ਵੀ ਲਿਫਟ ਲੱਗਦੀ ਹੈ, ਉਹਦਾ ਹਰ ਮਹੀਨੇ ਜਾਂ 6 ਮਹੀਨੇ ਬਾਅਦ ਇਹਦਾ ਮੇਨਟੇਨੈਂਸ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਤੇ ਉਹਦਾ ਨਾਲ ਰਿਕਾਰਡ ਵੀ ਰੱਖਿਆ ਜਾਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ, ਤਾਂ ਕਿ ਕਿਉਂਕਿ ਇਹਦੇ ਵਿੱਚ ਕੋਈ ਵੀ ਹਾਦਸਾ ਹੋ ਸਕਦਾ ਹੈ ਤੇ ਉਹ ਹਾਦਸੇ ਤੋਂ ਬਚਣ ਵਾਸਤੇ ਜਿਹੜਾ ਇਹ ਜਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਪਰ ਹੋਰ ਵੀ ਕੀ ਮੈਡਮ, ਕੀ ਸੀਗਾ ਮਾਮਲਾ ਇਹ ਪ੍ਰੋਪਰ ਦੱਸਿਓ ਵੀ ਕੌਣ ਸੀਗੇ ਜਿਹੜੇ ਡਿੱਗੇ ਨੇ ਤੇ ਇਹਦੇ ਬਾਰੇ ਜਾਣਕਾਰੀ ਦਿਓ। ਪਹਿਲਾਂ ਤਾਂ ਨਾਮ ਦੱਸੋ ਤੁਹਾਡਾ।
ਮੇਰਾ ਨਾਮ ਜਸਵਿੰਦਰ ਹੈ। ਮੇਰੇ ਹਸਬੈਂਡ ਸੀ, ਉਹ ਇੱਥੇ ਕੰਮ ਲਗਾਉਣ ਆਏ ਸੀ ਸਟੇਜ ਦਾ।
ਕੀ ਨਾਮ ਸੀ ਉਹਨਾਂ ਦਾ?
ਗੁਰਚਰਨ ਸਿੰਘ ਲਵਲੀ। ਤੇ ਉਹ ਕੰਮ ਲਗਾਉਣ ਆਏ ਸੀ, ਸਟੇਜ ਦਾ ਸਮਾਨ ਵਗੈਰਾ ਚੜ੍ਹਾ ਰਹੇ ਸੀ, ਉਤਾਰ ਰਹੇ ਸੀ। ਫੰਕਸ਼ਨ ਖਤਮ ਹੋ ਗਿਆ ਸੀ ਉਦੋਂ ਉਹਨਾਂ ਦਾ ਲਿਫਟ ਖਰਾਬ ਹੋਣ ਕਰਕੇ ਉਹਨਾਂ ਨੂੰ ਆਪਣਾ ਉਸ 'ਚ ਲਿਫਟ 'ਚ ਫਸ ਗਏ, ਜਿਹਦੇ ਕਰਕੇ ਲਿਫਟ 7 ਫਲੋਰ ਤੋਂ ਸਿੱਧਾ ਨੀਚੇ ਆ ਕੇ ਗਿਰੀ ਤੇ ਝਟਕੇ ਨਾਲ ਉਹਨਾਂ ਦੀ ਬਹੁਤ ਬੁਰੀ ਹਾਲਤ ਹੋਈ, ਇੰਜਰੀਜ਼ ਕਾਫੀ ਆਈਆਂ ਉਹਨਾਂ ਨੂੰ।
ਕੀ ਕੰਡੀਸ਼ਨ ਹੈਗੀ ਉਹਨਾਂ ਦੀ?
ਉਹਨਾਂ ਦੀ ਬਹੁਤ ਬੁਰੀ ਹਾਲਤ ਹੈ ਇਸ ਟਾਈਮ। MRI ਲਈ ਭੇਜੇ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਉਹਨਾਂ ਦੇ ਦੋਨੋਂ ਪੈਰ ਫ੍ਰੈਕਚਰ ਹੋ ਗਏ, ਸਪਾਈਨ ਪ੍ਰੋਬਲਮ ਆਈ ਹੋਈ ਹੈ। MRI ਲਈ ਭੇਜਿਆ ਹੈ ਉਹਨਾਂ ਨੂੰ, ਉਹ ਉਸ ਤੋਂ ਬਾਅਦ ਪਤਾ ਲੱਗੇਗਾ ਉਹਨਾਂ ਦੀ ਕੀ ਕੀ ਪ੍ਰੋਬਲਮ ਆ ਰਹੀ।
ਤੇ ਪੁਲਿਸ ਮੌਕੇ ਤੇ ਪਹੁੰਚੀ ਸੀ?
ਪੁਲਿਸ ਨੂੰ ਬਾਅਦ ਨਹੀਂ, ਬਾਅਦ 'ਚੋਂ ਬੁਲਾਇਆ ਉਹਨਾਂ ਦੇ ਕਿਸੇ ਫਰੈਂਡ ਨੇ। ਇਹਨਾਂ ਨੇ ਪਹਿਲਾਂ ਤਾਂ ਜਦੋਂ ਦੋਨੋਂ ਜਣੇ ਫਸੇ ਹੋਏ ਸੀ ਲਿਫਟ ਦੇ ਵਿੱਚ, ਕੋਈ ਇਹਨਾਂ ਦੇ ਹੈਲਪ ਲਈ ਨਹੀਂ ਆਇਆ। ਪੈਂਟ ਹਾਊਸ ਦੇ ਕੋਈ ਕਿਸੇ ਨੇ ਵੀ ਸਟਾਫ ਨੇ ਇਹਨਾਂ ਦੀ ਹੈਲਪ ਨਹੀਂ ਕੀਤੀ। ਮੈਨੇਜਰ ਵੀ ਔਰ ਇਹਨਾਂ ਦਾ ਸਟਾਫ ਖੜ੍ਹ ਕੇ ਦੇਖ ਰਹੇ ਸੀ, ਇਹ ਸ਼ਾਊਟ ਕਰ ਰਹੇ ਸੀ, ਚੀਕਾਂ ਮਾਰ ਰਹੇ ਸੀ, ਇਹਨਾਂ ਨੇ ਕਿਸੇ ਨੇ ਆ ਕੇ ਨਹੀਂ ਕੱਢਿਆ ਉਹਨਾਂ ਨੂੰ ਬਾਹਰ। ਫਿਰ ਇਹਨਾਂ ਨੇ ਆਪਣੇ ਕਿਸੇ ਖਾਸ ਫਰੈਂਡ ਨੂੰ ਫੋਨ ਕੀਤਾ, ਉਹਨਾਂ ਨੇ ਐਂਬੂਲੈਂਸ ਭੇਜੀ, ਉਹਨਾਂ ਦੇ ਬੰਦੇ ਆਏ, ਉਹਨਾਂ ਨੇ ਆ ਕੇ ਇਹਨਾਂ ਨੂੰ ਬਾਹਰ ਕੱਢਿਆ ਤੇ ਫਿਰ ਐਮਰਜੈਂਸੀ 'ਚ ਹੋਸਪਿਟਲ ਲੈ ਕੇ ਗਏ ਇਹਨਾਂ ਨੂੰ।
ਸੋ ਤੁਸੀਂ ਸੁਣਿਆ ਆ ਕਿਉਂਕਿ ਜਿਹੜਾ ਇਸ ਬਿਲਡਿੰਗ ਦਾ ਜਿਹੜਾ ਸਟਾਫ ਸੀਗਾ ਉਸੇ ਨੇ ਵੀ ਕੋਈ ਹੈਲਪ ਨਹੀਂ ਕੀਤੀ ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਹੈ ਉਸ ਨੂੰ ਵੀ ਬੜੀ ਦੇਰ ਬਾਅਦ ਸੱਦਿਆ ਗਿਆ, ਕਿਉਂਕਿ ਜਿਹੜੇ ਬੰਦਾ ਜਿਹੜੇ ਇੰਜਰਡ ਹੋਇਆ ਸੀ ਉਹਨੇ ਖੁਦ ਫੋਨ ਕਰਕੇ ਆਪਣੇ ਯਾਰ ਦੋਸਤ ਨੂੰ ਫੋਨ ਕੀਤਾ, ਉਸ ਤੋਂ ਬਾਅਦ ਉਹ ਮੌਕੇ ਤੇ ਪਹੁੰਚਿਆ, ਫਿਰ ਐਂਬੂਲੈਂਸ ਬੁਲਾ ਕੇ ਤੇ ਫਿਰ ਉਹਨੂੰ ਜਿਹੜਾ ਹਸਪਤਾਲ ਦਾਖਲ ਕਰਾਇਆ ਗਿਆ। ਪੁਲਿਸ ਨਾਲ ਵੀ ਗੱਲਬਾਤ ਕਰਾਂਗੇ, ਇਸ ਬਿਲਡਿੰਗ ਦੇ ਮੈਨੇਜਰ ਨਾਲ ਵੀ ਗੱਲਬਾਤ ਕਰਾਂਗੇ ਤੇ ਪਰ ਲੱਗਦਾ ਨਹੀਂ ਹੈ, ਦੱਸਿਆ ਇਹ ਜਾਂਦਾ ਹੈ ਵੀ ਜਿਹੜਾ ਬਿਲਡਿੰਗ ਦਾ ਮੈਨੇਜਰ ਹੈਗਾ ਆ ਉਹ ਮੌਕੇ ਤੇ ਫਿਲਹਾਲ ਮੌਜੂਦ ਨਹੀਂ ਹੈ, ਪਰ ਕੋਸ਼ਿਸ਼ ਸਾਡੀ ਜ਼ਰੂਰ ਹੋਏਗੀ ਵੀ ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਈਏ।
सर, क्या नाम है आपका?
लक्ष्मण सर।
लक्ष्मण जी, ये बताइए, जो कल जो लिफ्ट गिरी है उसके बारे में कोई जानकारी है आपके पास? पहले भी इसको कितनी देर में मेंटेनेंस किया जाता है, उसका कोई रिकॉर्ड रखा है आपने?
सर, फर्स्ट ऑफ ऑल तो लिफ्ट गिरी नहीं है, लिफ्ट फंसा है। उसमें जो एंगल वगैरह जो उन्होंने सामान जो एक्स्ट्रा लोड डाला हुआ था, उसके वजह से लिफ्ट फंसा है उसमें। वो लिफ्ट गिरा नहीं है, क्योंकि लिफ्ट जो जैसा है, जो पुलिस भी आए हुए थे तो उन्होंने बंद करने के रखने के बोला था ना, हमने उसको सर्विस कराया ना कुछ है। कल वो पीसीआर भी आए थे, 5 नंबर थाने से बंदे भी आए हुए थे, तो उन्होंने भी जायजा लेके गए हैं। वो लिफ्ट गिरा नहीं है, वो फंसा हुआ था।
ये जो लिफ्ट चलो गिरा नहीं है या फंस गया या जैसे भी हुआ, लेकिन ये चलने के लायक नहीं है क्योंकि उसका कंट्रोल बाहर से है, अंदर से कंट्रोल नहीं है। अगर अंदर से कंट्रोल होता तो बंदा रोक सकता था उसको।
सर, वो सर्विस लिफ्ट है, वो पैसेंजर लिफ्ट नहीं है। फर्स्ट ऑफ ऑल तो उसमें हम पैसेंजर को कोई भी किसी को अलाउ नहीं करते उसके अंदर।
पर वो तो पैसेंजर नहीं ना थे, वो तो इंटीरियर डिजाइनिंग थे ना, आप ही के यहाँ काम कर रहे थे वो डिजाइनिंग का।
नहीं सर, वो हमारे पार्ट के उससे नहीं है, वो डेकोरेशन के वो अलग से था उनका, वो हमारे उसके पेंट हाउस के उस पर नहीं है। फंक्शन में उनका डेकोरेशन का सामान आया हुआ था, उसके लिए आए हुए थे वो।
नहीं, फिर भी ये सर्विस के लिए रखा हो ना, ऊपर आने जाने के लिए रखा है, सामान लेके आने जाने के लिए रखा है।
बंदों को चढ़ने के लिए रखा हुआ।
चलो छोड़ दो आप इस बात को, छोड़ दो भी किसी और का था या ऐसे किसी और के साथ अगर आपके स्टाफ के साथ भी हादसा हो सकता था तो उसके बारे में आप क्या कहोगे? वो तो चलने के लायक ही नहीं है। हमने देखा शाल लगाकर उसके अंदर जाना पड़ता है, शाल लगाकर बाहर आना पड़ता है, अंदर से कंट्रोल ही नहीं है उसका।
नहीं सर, वो तो दुख की बात है। देखो, मैं तो जिनका एक्सीडेंट हुआ है उनको मैं काफ़ी टाइम से जानता हूँ, मैं 2019 से जानता हूँ उनको। तो उनके साथ में मेरे दिन में बात भी हुई है उनसे। कल परसों रात को 10 बजे उन्होंने जो सेटअप लगाया था, 10 बजे आके भी बात हुई है और दूसरे दिन भी उनसे बात हुई है। मेरी 4 बार बात हुई है उनके साथ में कि जब, क्योंकि उनके दूसरे फंक्शन होगा उनका, तब जाके उन्होंने ये बोला था कि मेरे को सामान, वो पार्टी कब ख़त्म होएगा, तो उन्हें सामान दूसरी जगह पे रिप्लेस करना था। उनसे मेरी 4 बार बात हुई है। मैंने उनको जैसे पार्टी 3 साढ़े 3 बजे फ्री हुआ तो उनको मैंने बता दिया कि भाई हो गया, आप सामान क्लियर कर लो।
मरीज ये बोल रहा है अभी मैं 1.5 घंटा वहाँ तड़पता रहा, चीखता रहा, किसी ने नहीं सुना। स्टाफ वाले लोग वहाँ पर पहुँचे थे लेकिन वो देखते रहे भी, किसी ने कोई हेल्प नहीं की, फर्स्ट एड नहीं दिया कुछ।
नहीं सर, उसमें ये था जो एम्बुलेंस आने में थोड़ा सा देरी हुई है, 10-15 मिनट एम्बुलेंस आ गया था और बाकी भी लोग गए वहाँ पे, और 15-20 मिनट तक तो उन्होंने उठाने नहीं दिया उन्होंने कि हम उठा के एम्बुलेंस में डाल रहे थे, तो क्योंकि वो चिल्ला रहे थे, दर्द हो रहा था उनको, वो मना कर रहे थे। तो हम तो सर, मैं फर्स्ट टाइम ही देखा मैंने ऐसे एक्सीडेंट, मैंने उनको ज़बरदस्ती नहीं कर पाया। फिर बाद में जो एम्बुलेंस का जो ड्राइवर था उसने बोला भाजी ये तो चिल्लाते रहेंगे, हमने वो चीज़ वो नहीं करना, जल्दी हॉस्पिटल ले जाना है। तब उन्होंने फिर ज़बरदस्ती करके उठा के तब हमने फिर हॉस्पिटल ले गए। उस टाइम तक 15-20 मिनट लेट हो गया था उस टाइम तक। हाँ जी
सर, हादसे से बचने के लिए इस लिफ्ट को बंद किया जाना चाहिए क्योंकि ये एक चलने के लायक नहीं है, ना ही सामान ले जाने के लायक नहीं है, क्योंकि इसको छलांग लगाकर जाना पड़ेगा, ठीक है ना, और वहीं पर वैसे ही आना पड़ेगा क्योंकि अंदर कंट्रोल होना बहुत ज़रूरी है। क्योंकि अगर अंदर कंट्रोल होता, पेशेंट से मेरी बात हुई है, कहता अगर अंदर कंट्रोल होता तो मैं लिफ्ट को रोक सकता था किसी भी हालत में। हमने चलाकर भी देखी है उसको, बाहर से एक बार चला दो तो वो अपने आप चलती रहती, कहीं रुकती नहीं है, नीचे आके ही रुकेगी। तो छलांग लगा के, चलती लिफ्ट से छलांग लगा के बहुत रिस्क का काम है।
सर, उसमें उनको पहले इंस्ट्रक्शन दिया हुआ था, क्योंकि जब वो सामान जब हम ऊपर नीचे कराते हैं ना, एक्चुअली वो है सर्विस लिफ्ट, जैसे सिलेंडर हो गया, जो हमारा राशन आता है या कूड़ा नीचे जाता है, उस चीज़ के लिए वो लिफ्ट। तो हम क्या करते हैं उसमें
उसका कंट्रोल करिए ना, कंट्रोल अंदर भी होना चाहिए और बाहर भी होना चाहिए। जो इंस्ट्रक्शन दी गई है वो आपने फॉलो नहीं की है, ना ही उसका कोई रिकॉर्ड रखा आपने भी इसको कैसे ठीक किया, कितनी देर बाद ठीक किया जाना चाहिए। ये तो रिस्क वाला काम है, तो बहुत और भी आपका भी कोई स्टाफ जख्मी हो सकता है।
नहीं, उस चीज़ के लिए तो सर करेंगे सर। अभी उसका इंटीरियर का तो मेरे को वो नहीं है सर, क्योंकि लिफ्ट लगते टाइम मैं था भी नहीं यहाँ पे। अभी मेरे को ज्वाइन किया हुआ है यहाँ पे अभी 1.5 साल हुआ है। 1.5 साल में कभी अभी तक ऐसा हादसा भी नहीं हुआ है कभी, तो फर्स्ट टाइम हुआ है।
ਚਲੋ ਠੀਕ ਹੈ, ਕਿਉਂਕਿ ਇਹਨਾਂ ਨੇ ਜਿਹੜੀ ਸਫਾਈ ਦੇਣੀ ਸੀ ਉਹ ਦੇ ਦਿੱਤੀ, ਪਰ ਇਹਨਾਂ ਨੇ ਕੋਈ ਵੀ ਜਿਹੜਾ ਹੈਗਾ ਵਾ ਇਸ ਜਿਹੜੀ ਹਾਦਸੇ ਦੀ ਜ਼ਿੰਮੇਵਾਰੀ ਨਹੀਂ ਲਈ ਹੈ, ਕਿਉਂਕਿ ਇਹ ਕਹਿੰਦੇ ਵੀ ਸਰਵਿਸ ਦੀ ਜਿਹੜੀ ਲਿਫਟ ਸੀਗੀ, ਪਰ ਜਿਹੜੇ ਬੰਦੇ ਦੇ ਸੱਟ ਵੱਜੀ ਹੈ ਉਹ ਇਹਨਾਂ ਦੀ ਬਿਲਡਿੰਗ ਦੇ ਵਿੱਚ ਹੀ ਇੰਟੀਰੀਅਰ ਡਿਜ਼ਾਈਨਿੰਗ ਦਾ ਕੰਮ ਕਰਦਾ ਸੀਗਾ, ਪਰ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸੀਗੀ ਵੀ ਉਹਨਾਂ ਨੂੰ ਫਸਟ ਏਡ ਦਿੰਦੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਉਸ ਦੀ ਹੈਲਪ ਕਰਦੇ। ਹੁਣ ਆਪਾਂ ਪੁਲਿਸ ਵਾਲੇ ਨਾਲ ਵੀ ਗੱਲਬਾਤ ਕਰਾਂਗੇ, ਤੁਹਾਡੀ ਮਰੀਜ਼ ਦੇ ਨਾਲ ਵੀ ਗੱਲਬਾਤ ਕਰਵਾਵਾਂਗੇ। ਪੇਸ਼ੈਂਟ ਸਾਡੇ ਨਾਲ ਮੌਜੂਦ ਹੈ, ਜੇ ਕੰਫਰਟ ਹੋਇਆ ਤਾਂ ਤੁਹਾਡੇ ਨਾਲ ਅਸੀਂ ਜ਼ਰੂਰ ਗੱਲਬਾਤ ਕਰਵਾਵਾਂਗੇ। ਬਾਈ ਜੀ, ਕੀ ਨਾਮ ਉਹਦਾ? ਜੇ ਕੰਫਰਟ ਹੈਗਾ ਤਾਂ ਫੇਰ ਗੱਲ ਕਰਿਓ।
ਗੁਰਚਰਨ ਸਿੰਘ।
ਅੱਛਾ, ਕੀ ਹੋਇਆ ਸੀ ਮਾਮਲਾ, ਥੋੜਾ ਦੱਸ ਸਕਦੇ ਹੋ?
ਲਿਫਟ 'ਚੋਂ ਸਮਾਨ ਲੈ ਕੇ ਨੀਚੇ ਆਉਣ ਲੱਗੇ ਸੀਗੇ। ਉਹਨਾਂ ਦੇ ਲਿਫਟ ਦਾ ਸਿਸਟਮ ਇੱਦਾਂ ਦਾ ਵਾ ਕਿ ਜੇ ਆਪਾਂ ਅੰਦਰ ਵੜਨਾ ਤਾਂ ਆਪਾਂ ਨੂੰ ਬਾਹਰੋਂ ਬਟਨ ਉਹਦਾ ਨੀਚੇ ਜਾਣ ਲਈ ਬਟਨ ਬਾਹਰੋਂ ਦੱਬ ਕੇ ਛਾਲ ਮਾਰ ਕੇ ਅੰਦਰ ਜਾਣਾ ਪੈਂਦਾ, ਅਤੇ ਜੇ ਬਾਹਰ ਨਿਕਲਣਾ ਤਾਂ ਜਦੋਂ ਗਰਾਊਂਡ 'ਤੇ ਪਹੁੰਚ ਜੂਗੀ ਛਾਲ ਮਾਰ ਕੇ ਬਾਹਰ ਆ ਕੇ ਫਿਰ ਉਹਨੂੰ ਸਟੋਪ ਕਰਨਾ ਪੈਣਾ। ਸਮਾਨ ਤਾਂ ਅਸੀਂ ਤਾਂ ਛੋਟਾ ਛੋਟਾ ਸਮਾਨ ਤਾਂ ਪਹਿਲਾਂ ਲਾ ਲਿਆ ਸੀਗਾ। ਜਦੋਂ ਲੈ ਕੇ ਆ ਰਹੇ ਸੀ ਨੀਚੇ ਤੋਂ ਉਸ ਲਿਫਟ ਦੇ ਵਿੱਚ ਜਿਹੜਾ ਸਮਾਨ ਰੱਖਿਆ ਸੀ, ਉਹ ਜਦੋਂ ਅਸੀਂ ਉਹਨੂੰ ਪਹਿਲਾਂ ਬਾਹਰੋਂ ਰੱਖ ਕੇ ਅੰਦਰ ਵੜਨ ਲੱਗੇ ਤਾਂ ਸਾਨੂੰ ਜੰਪ ਕਰਕੇ ਅੰਦਰ ਵੜਨਾ ਪਿਆ। ਉਹ ਲਿਫਟ ਹਿੱਲਦੀ ਹੈ, ਉਹ ਹਿੱਲਣ ਕਰਕੇ ਉਹ ਪਿੱਲਰ ਜਿਹੜਾ ਸੀ ਉੱਪਰ ਉਹਨਾਂ ਦੇ ਗੇਟ ਜਿਹੜੇ ਟੁੱਟੇ ਹੋਏ ਆ ਲਿਫਟ ਦੇ, ਉਹ 'ਚ ਫਸ ਗਿਆ। ਲਿਫਟ ਉੱਪਰ ਹੀ ਜਾਮ ਹੋ ਗਈ ਸਾਰੀ, ਅਤੇ ਸਾਡੇ ਕੋਲ ਬਟਨ ਨਹੀਂ ਸੀ ਕੋਈ ਅੰਦਰ ਵੀ ਅਸੀਂ ਲਿਫਟ ਨੂੰ ਸਟੋਪ ਕਰ ਦਈਏ ਜਾਂ ਉੱਪਰ ਵਾਪਸ ਲੈ ਸਕੀਏ।
ਇਹਦਾ ਕੰਟਰੋਲ ਬਾਹਰ ਹੀ ਹੈ।
ਲਿਫਟ ਦਾ ਕੰਟਰੋਲ ਲਿਫਟ ਤੋਂ ਬਾਹਰ ਆ, ਅੰਦਰ ਕੰਟਰੋਲ ਨਹੀਂ ਹੈ।
ਅੱਛਾ, ਜੇ ਕੰਟਰੋਲ ਅੰਦਰ ਹੁੰਦਾ ਹੋ ਸਕਦਾ ਬਚਾਅ ਹੋ ਜਾਂਦਾ।
100% ਜੀ। ਅੰਦਰ ਹੁੰਦਾ ਸੀ ਲਿਫਟ ਹੀ ਬੰਦ ਕਰ ਲੌਕ ਕਰ ਲੈਣੀ ਸੀ। ਜੇ ਦਰਵਾਜ਼ਾ ਹੁੰਦਾ ਤਾਂ ਸਾਡਾ ਸਮਾਨ ਬਾਹਰ ਫਸਣਾ ਨਹੀਂ ਸੀ। ਲਿਫਟ ਦਾ ਦਰਵਾਜ਼ਾ ਵੀ ਨਹੀਂ ਹੈਗਾ, ਪਲੱਸ ਕੰਟਰੋਲ ਬਾਹਰ ਆ, ਉਹ ਦੋਨੋਂ ਚੀਜ਼ਾਂ ਖਰਾਬ ਹੋ ਗਈਆਂ। ਲਿਫਟ ਅੜ ਗਈ। ਜਦੋਂ ਸਮਾਨ ਬ੍ਰੇਕ ਹੋ ਗਿਆ ਲਿਫਟ ਦੇ ਖਿੱਚਣ ਕਰਕੇ, ਫਿਰ ਉੱਪਰੋਂ ਸੱਤਵੀਂ ਮੰਜ਼ਿਲ ਤੋਂ ਅਸੀਂ ਸਿੱਧੇ ਜਾ ਕੇ ਜ਼ਮੀਨ 'ਤੇ ਡਿੱਗੇ। ਸਾਨੂੰ ਉਹਦਾ ਵੀ ਦੁੱਖ ਘੱਟ ਆ, ਪਰ ਅਸੀਂ 1 ਘੰਟੇ ਤੋਂ ਵੱਧ ਉੱਥੇ ਰੌਲਾ ਪਾਇਆ, ਚੀਕਾਂ ਮਾਰੀਆਂ ਦੋਨੇ ਜਣਿਆਂ ਨੇ ਲਿਫਟ ਦੇ ਅੰਦਰ ਪਿਆ ਨੇ, ਪਰ ਸਾਨੂੰ ਸਵਾ ਘੰਟਾ ਉਹਨਾਂ ਨੇ ਕੋਈ ਕਿਸੇ ਤਰ੍ਹਾਂ ਦੀ ਫਸਟ ਏਡ ਦਾ ਕੋਈ ਬੰਦਾ ਵੀ ਨਹੀਂ ਆ ਕੇ ਸਾਨੂੰ ਪੁੱਛਿਆ ਵੀ ਇਹਨੂੰ ਬਾਹਰ ਹੀ ਕੱਢ ਦਈਏ ਅਸੀਂ। ਉਸ ਤੋਂ ਬਾਅਦ ਅਸੀਂ ਆਪਣੇ ਬਾਗਬਾਨ ਨੂੰ ਲਿਫਟ 'ਚ ਕਰਕੇ ਮੇਰੇ ਕੋਲ ਨੈਟਵਰਕ ਵੀ ਨਹੀਂ ਇਸ਼ੂ ਸੀਗਾ, ਬੜੀ ਮੁਸ਼ਕਲ ਫੋਨ ਕੀਤੇ, ਕਿਸੇ ਨੇ ਲਿਫਟ ਭੇਜੀ। ਇਹਨਾਂ ਦੇ ਸਟਾਫ ਮੈਨੂੰ ਆ ਕੇ ਸਵਾ ਘੰਟਾ ਬਾਹਰ ਇਹੀ ਦੇਖਦਾ ਰਿਹਾ ਵੀ ਮੈਂ ਲਿਫਟ 'ਚ ਡਿੱਗਿਆ ਹੋਇਆ ਔਰ ਹੱਥ ਪੈਰ ਮੇਰੇ ਤੇ ਮੇਰੇ ਬੰਦੇ ਦੇ ਟੁੱਟੇ ਹੋਏ ਆ। ਅਸੀਂ ਮੂਵ ਵੀ ਨਹੀਂ ਕਰ ਸਕਦੇ ਵੀ ਅਸੀਂ ਲਿਫਟ 'ਚੋਂ ਆਪ ਬਾਹਰ ਆ ਸਕੀਏ। ਟੁੱਟੀ ਹੋਈ ਲਿਫਟ 'ਚ ਥੱਲੇ ਡਿੱਗੇ ਰਹੇ ਅਸੀਂ। 1 ਘੰਟੇ ਤੋਂ ਬਾਅਦ ਅਸੀਂ ਉਹ ਸਮਾਂ ਬਤੀਤ ਕੀਤਾ ਆਪਣੇ ਆਪ 'ਤੇ।
ਕੀ ਹੁਣ ਤੁਹਾਡੇ ਕੀ ਸੱਟ ਫੇਟ ਕਿੱਦਾਂ ਲੱਗੀ, ਕਿੱਥੇ ਲੱਗੀ ਹੈ?
ਮੇਰੀਆਂ ਲੱਤਾਂ ਫ੍ਰੈਕਚਰ ਹੈ ਜੀ, ਮੇਰੀ ਬੈਕ ਦੀ ਹੁਣ ਸਪਾਈਨ ਦੀ ਐਕਸ ਹੋਈ ਹੈ ਸੀਟੀ ਵਗੈਰਾ ਸਾਰੀ, ਉਹ ਰਿਪੋਰਟਸ ਆਉਣਗੀਆਂ ਪਤਾ ਲੱਗੂਗਾ। ਮੇਰੇ ਕੋਲ ਉੱਠਿਆ ਨਹੀਂ ਜਾ ਰਿਹਾ, ਨਾ ਮੇਰੀਆਂ ਲੈਗਸ ਕੰਮ ਕਰ ਰਹੀਆਂ।
ਕੀ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਨਸਾਨੀਅਤ ਦੇ ਤੌਰ 'ਤੇ ਜੋ ਉਹਨਾਂ ਨੇ ਮੇਰੇ ਨਾਲ ਧੱਕਾ ਕੀਤਾ, ਜਾਂ ਉਹਨਾਂ ਵੱਲੋਂ ਮੈਨੂੰ ਕੋਈ ਫਸਟ ਏਡ ਨਹੀਂ ਦਿੱਤੀ ਗਈ। ਮੈਨੂੰ ਉਸ ਗੱਲ ਦਾ ਪ੍ਰਸ਼ਾਸਨ ਤੋਂ ਅਰਜ਼ ਆ ਕਿ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਵੇ ਕਿ ਮੇਰੇ ਵਾਂਗੂ ਕਿਸੇ ਹੋਰ ਨਾਲ ਇਸ ਤਰ੍ਹਾਂ ਦੀ ਦੁ.ਰ/ਘ.ਟ/ਨਾ ਨਾ ਹੋਵੇ।
ਸੋ ਤੁਸੀਂ ਇਹਨਾਂ ਦੀ ਗੱਲਬਾਤ ਸੁਣੀ ਹੈ, ਤਾਂ ਸੋ ਘੱਟੋ ਘੱਟ ਇਨਸਾਨੀਅਤ ਦੇ ਨਾਤੇ ਇਹਨਾਂ ਦੀ ਹੈਲਪ ਕੀਤੀ ਜਾ ਸਕਦੀ ਸੀ, ਫਸਟ ਏਡ ਨੂੰ ਦਿੱਤੀ ਜਾ ਸਕਦੀ ਸੀ। ਡੇਢ ਘੰਟਾ ਜਿਹੜਾ ਹੈਗੇ ਨੇ ਇਹ ਉੱਥੇ ਤੜਫਦੇ ਰਹੇ ਨੇ ਸੱਟ ਲੱਗਣ ਤੋਂ ਬਾਅਦ ਵੀ, ਪਰ ਕਿਸੇ ਨੇ ਵੀ, ਕਿਸੇ ਵੀ ਸਟਾਫ ਨੇ ਇਸ ਨੂੰ ਨਾ ਫਸਟ ਏਡ ਦਿੱਤੀ ਤੇ ਨਾ ਹੀ ਕੋਈ ਇਹਨਾਂ ਦੀ ਹੈਲਪ ਕੀਤੀ। ਮੌਕੇ ਦੇ ਉੱਤੇ ਜਿਹੜੇ ਇਨਵੈਸਟੀਗੇਸ਼ਨ ਆਫੀਸਰ ਆਏ ਸੀਗੇ, ਉਹ ਸਾਡੇ ਨਾਲ ਮੌਜੂਦ ਨੇ। ਸਰ, ਕੱਲ ਇੱਕ ਪੈਂਟ ਹਾਊਸ ਦੇ ਵਿੱਚ ਹਾਦਸਾ ਹੋਇਆ ਸੀਗਾ, ਉਹਦੇ ਬਾਰੇ ਕੋਈ ਜਾਣਕਾਰੀ ਦਿਓ।
ਹਾਦਸਾ ਤਾਂ ਹੋਇਆ ਸੀਗਾ, ਵੈਰੀਫਾਈ ਕਰ ਰਹੇ ਹਾਂ ਹਾਲੇ, ਤੇ ਜਦੋਂ ਕਲੀਅਰ ਹੋਊਗਾ ਫਿਰ ਅਗਲੀ ਕਾਰਵਾਈ ਕੀਤੀ ਜਾਊਗੀ ਦੋਹਾਂ ਧਿਰਾਂ ਦੀ।
ਸਰ, ਇਹਨਾਂ ਦੇ ਕੋਲ ਕੋਈ ਰਿਕਾਰਡ ਨਹੀਂ ਹੈਗਾ ਉਹਦੀ ਮੇਨਟੇਨੈਂਸ ਦਾ, ਇਹ ਜਿਹੜੀ ਆਪਣਾ ਲਿਫਟ ਦੀ ਮੇਨਟੇਨੈਂਸ ਦਾ ਕੋਈ ਰਿਕਾਰਡ ਨਹੀਂ ਹੈਗਾ, ਤੇ ਫਿਰ ਉਹਦਾ ਜਿਹੜਾ ਕੰਟਰੋਲ ਆ ਬਾਹਰੋਂ ਆ, ਅੰਦਰੋਂ ਨਹੀਂ ਹੈਗਾ। ਇਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਇੱਕ।
ਹਾਂਜੀ, ਇਹ ਦੋਹਾਂ ਧਿਰਾਂ ਨੂੰ ਉਹਨਾਂ ਨੂੰ ਇਹਨਾਂ ਦੇ ਬਿਆਨ ਹਾਲੇ ਲਿਖਣੇ ਆ, ਜੋ ਬਿਆਨ ਦੇਣਗੇ ਨਾ ਉਹਦੇ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸੋ ਇਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਹੈਗਾ ਜਾਂਚ ਦਾ ਵਿਸ਼ਾ ਹੈਗਾ, ਜਾਂਚ ਤੋਂ ਬਾਅਦ ਜਿਹੜਾ ਵੀ ਕਸੂਰਵਾਰ ਪਾਇਆ ਗਿਆ ਤੇ ਉਹਦੇ ਖਿਲਾਫ ਜਿਹੜੀ ਹੈਗੀ ਉਹ ਬਣਦੀ ਕਾਰਵਾਈ ਕੀਤੀ ਜਾਏਗੀ। Ludhiana ਤੋਂ ਕੈਮਰਾਮੈਨ ਦੀਪਕ ਦੇ ਨਾਲ ਪ੍ਰਦੀਪ ਭੰਡਾਰੀ, Ludhiana live.